ਤੁਹਾਡਾ ਕੀ ਕਹਿਣਾ ਚਾਹੋਗੇ ਅੱਜ ਦਰਬਾਰ ਸਾਹਿਬ ਪਹੁੰਚੇ ਜੀ ਇਹਦੇ ਬੇਟੇ ਨੂੰ ਵੱਡੀ ਖੁਸ਼ੀ ਨਾਲ ਚਲਾ ਰਹੇ ਮੇਰਾ ਨਾਮ ਜਗਿੰਦਰ ਸਿੰਘ ਔਜਲਾ ਜੀ ਇਹ ਮੇਰਾ ਬੇਟਾ ਮਨਨਾ ਸਿੰਘ ਔਜਲਾ ਤੇ ਇਹ ਬਣਿਆ ਸਪੇਨ ਦੇ ਵਿੱਚ ਰਾਈਨ एयर ਦੇ ਵਿੱਚ ਪਾਇਲਟ ਬਣਿਆ ਫਸਟ ਆਫੀਸਰ ਹੋ ਤਾਂ ਜੀ ਤੇ ਹਰ 500 ਘੰਟੇ ਬਾਅਦ ਜਦੋਂ ਪ੍ਰਮੋਟ ਹੋ ਜਾਂਦੇ ਆ ਤੇ ਇੱਕ ਵਾਰ ਪ੍ਰਮੋਟ ਹੋ ਚੁੱਕੇ ਆ ਦੂਜੀ ਵਾਰ ਗੱਲ ਕੀ ਬਹੁਤ ਜਲਦੀ ਆ ਕਿ ਜਲਦੀ ਪ੍ਰਮੋਟ ਹੋ ਜਾਣਗੇ ਤੇ ਇਹ ਕੈਪਟਨ ਤੱਕ ਪਹੁੰਚਣ ਲਈ ਤਕਰੀਬਨ 2.5 ਤੋਂ 2500 ਤੋਂ 3000 ਘੰਟਾ ਚਾਹੀਦਾ ਹੁੰਦਾ ਜੀ ਤੇ ਜਲਦੀ ਗੱਲ ਕਰਕੇ ਆਪਣੇ ਟਾਰਗੇਟ ਵੱਲ ਨੂੰ ਪਹੁੰਚ ਰਹੇ ਆ ਇੰਨਾ ਕੁ ਮਾਣ ਮਹਿਸੂਸ ਹੋਇਆ ਜੀ ਜੀ ਮਾਣ ਜੇ ਮਾਣ ਤੁਸੀਂ ਕਹੋ ਤੇ ਇਹ ਸ਼ਬਦ ਨਹੀਂ ਬਿਆਨ ਕੀਤੇ ਸ਼ਬਦਾਂ ਵਿੱਚ ਬਿਆਨ ਨਹੀਂ ਕੀਤਾ ਜਾ ਸਕਦਾ ਪਰ ਇਹ ਸਾਰੀ ਮਾਣ ਤੋਂ ਵੱਧ ਜਿਹੜੀ ਗੱਲ ਹੈ ਜੀ ਉਹ ਗੁਰੂ ਰਾਮਦਾਸ ਜੀ ਦੀ ਕਿਰਪਾ ਵਾ ਉਹਨਾਂ ਦੀ ਬਖਸ਼ਿਸ਼ ਹੈ ਜੀ ਚਿਲਾਕੀ ਕੋਈ ਨਹੀਂ ਜੀ ਇਸ ਚੀਜ਼ ਦੇ ਵਿੱਚ ਇਹ ਜਿੱਦਾਂ ਗੱਲ ਕੀ ਜਦੋਂ ਆਪਾਂ ਪੋੜਾ ਓਟ ਆਸਰਾ ਲੈਨੇ ਉਹ ਚੰਗੇ ਰਸਤੇ ਅਕਾਲਪੁਰਕ ਦਿੰਦਾ ਵਾ ਚੰਗੇ ਰਸਤੇ ਗਾਲ ਕੀ ਬੇਟੇ ਨੂੰ ਦਿੱਤੇ ਤੇ ਇੱਥੇ ਤੱਕ ਪਹੁੰਚ ਸਕੇ ਆ ਜਿਹੜੇ ਬੱਚੇ ਬਾਹਰ ਜਾਂਦੇ ਆ ਉਹਨਾਂ ਨੂੰ ਕੁਝ ਕਰਨਾ ਚਾਹੀਦਾ ਐ ਜਿਹੜੇ ਵੀ ਠੀਕ ਆ ਜੀ ਉੱਥੇ ਵੀ ਮੋਟੀਵੇਸ਼ਨ ਵਾਸਤੇ ਤਕਰੀਬਨ ਬੁਲਾਉਂਦੇ ਆ ਇਹਨਾਂ ਨੂੰ ਜਿੱਥੇ ਵੀ ਗੱਲ ਕੀ ਹੋ ਸਕਦਾ ਪਰ ਮੇਰਾ ਵੀ ਇਹੀ ਸੁਨੇਹਾ ਵਾ ਵੀ ਆਪਣੇ ਗਾਲ ਕੀ ਬੱਚਿਆਂ ਨੂੰ ਵੱਧ ਤੋਂ ਵੱਧ ਐਜੂਕੇਟ ਕਰੋ ਬੇਸ਼ੱਕ ਗਾਲ ਕੀ ਵੱਡੀਆਂ ਪ੍ਰਾਪਰਟੀਆਂ ਨਾ ਬਣਾਓ ਵੱਡੀਆਂ ਜ਼ਿਆਦਾ ਦਾ ਨਾ ਬਣਾਓ ਕੋਈ ਚੱਕਰ ਨਹੀਂ ਤੁਹਾਡਾ ਜੇ ਬੱਚਾ ਸੋਹਣਾ ਐਜੂਕੇਟ ਹੋ ਗਿਆ ਸੋਹਣੀ ਕਿਸੇ ਕੱਲ ਦੀ ਮੰਜ਼ਲ ਤੇ ਪਹੁੰਚ ਗਿਆ ਤੇ ਉਹ ਉਹਨਾਂ ਦੀ ਪ੍ਰਾਪਰਟੀ ਆ ਇੱਕ ਸੋਚਣ ਦਾ ਢਾਂਗ ਆ ਜੀ ਆਪਣਾ ਤੇ ਮੈਂ ਤੇਹੀ ਸਮਝਦਾ ਜੀ ਆਪਣੇ ਬੱਚਿਆਂ ਨੂੰ ਕੀ ਨਾ ਸਪੋਰਟ ਹਰ ਮਾਂ ਬਾਪ ਕਰਦਾ ਜੀ ਪਰ ਮੈਂ ਕਹਿੰਦਾ ਵੀ ਜੋ ਵੀ ਜਦੋਂ ਬਚਪਨ ਤੋਂ ਗੱਲ ਕਰਕੇ ਆਪਣੇ ਬੱਚਿਆਂ ਨੂੰ ਸਮਝਣ ਦੀ ਜ਼ਰੂਰਤ ਆ ਖੁੱਲੀਆਂ ਗੱਲਾਂ ਕਰੋ ਉਹਨਾਂ ਦੇ ਨਾਲ ਜਿੱਦਰ ਨੂੰ ਗੱਲ ਕੀ ਬੱਚਾ ਜਾਂਦਾ ਉਹਦੀ ਸਪੋਰਟ ਵਾਹਿਗੁਰੂ ਤੇ ਕੋਈ ਵੀ ਕੀ ਨਾ ਜਿੱਦਾਂ ਅੱਜਕੱਲ ਬੱਚਿਆਂ ਦਾ ਰਿਆਹਾਨ ਆ ਕਿ ਗੈਰ ਕਾਨੂੰਨੀ ਢਾਂਗ ਦੇ ਨਾਲ ਵੀ ਦੂਸਰੇ ਦੇਸ਼ਾਂ ਦੇ ਵਿੱਚ ਜਾ ਰਹੇ ਆ ਅਗਰ ਤੁਸੀਂ ਲੀਗਲੀ ਸਭ ਕੁਝ ਕਰਨਾ ਚਾਹੁੰਦੇ ਆ ਸਿਰਫ ਕਾਰਡ ਇਨਫਰਮੇਸ਼ਨ ਦੀ ਹੈ ਜੀ ਮੈਂ ਸਮਝ ਲਾ ਜਦੋਂ ਆਪਾਂ ਨੂੰ ਇਨਫਰਮੇਸ਼ਨ ਨਹੀਂ ਨਾ ਉਦੋਂ ਹੀ ਆਪਾਂ ਕੋਈ ਨਾ ਕੋਈ ਗਲਤ ਸਟੈਪ ਲੈ ਲੈਂਦੇ ਆ ਜਦੋਂ ਆਪਾਂ ਨੂੰ ਪ੍ਰੋਪਰ ਗੱਲ ਕੀ ਇਨਫਰਮੇਸ਼ਨ ਹੁੰਦੀ ਹੈ ਇੱਥੋਂ ਤੱਕ ਕਿ ਕਈ ਵਾਰੀ ਆਪਣੇ ਰਿਸ਼ਤੇਦਾਰਾਂ ਕੋਲੋਂ ਲਕੋਣੇ ਜਿਹੜੇ ਕਿ ਪਹਿਲਾਂ ਬਾਹਰ ਗਏ ਹੁੰਦੇ ਬਿਲ ਸੈਟਲ ਹੁੰਦੇ ਆ ਆਪਾਂ ਨੂੰ ਚਾਹੀਦਾ ਵਾ ਪਹਿਲਾਂ ਸਭੋਂ ਆਪਾਂ ਉਹਨਾਂ ਦੇ ਨਾਲ ਸਾਰੀ ਗੱਲਬਾਤ ਕਰੀਏ ਤਾਂ ਕਿ ਅਸੀਂ ਕਿਸੇ ਗਲਤ ਰਸਤੇ ਤੇ ਨਾ ਗੱਲ ਕੀ ਚੱਲੀਏ ਕਿਸੇ ਠੱਗੇ ਨਾ ਯਹੀਏ ਬਾਅਦ ਵਿੱਚ ਉੱਥੇ ਪਹੁੰਚ ਕੇ ਕੋਈ ਫਾਇਦਾ ਨਹੀਂ ਪਰਾਪਾ ਕਈ ਜਿਹੜੀ ਉਹ ਚੀਜ਼ਾਂ ਲਕਾਉਂਦੇ ਰਹਿੰਨੇ ਆ ਮੈਂ ਕਹਿੰਦਾ ਇਹ ਚੀਜ਼ਾਂ ਸਭ ਤੋਂ ਪਹਿਲਾਂ ਸਾਨੂੰ ਆਪਣੇ ਰਿਸ਼ਤੇਦਾਰਾਂ ਕੋਲੋਂ ਆਪਣੇ ਸੱਜਣਾਂ ਮਿੱਤਰਾਂ ਕੋਲੋਂ ਪਹਿਲਾਂ ਗੱਲ ਕੀ ਜਾਣਨਾ ਚਾਹੀਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਤੁਹਾਡਾ ਕੀ ਕਹਿਣਾ ਚਾਹੋਗੇ ਏਡੀ ਵੱਡੀ ਉਹ ਕਲੱਬ ਵੀ ਮਿਲੀ ਆ ਸੁਕਰਾਨਾ ਕਰਨ ਪਹੁੰਚੇ ਜੀ ਗੁਰੂ ਜੀ ਕਾ ਖਾਲਸਾ ਗੁਰੂ ਜੀ ਕੀ ਫਤਿਹ ਜੀ ਮੇਰਾ ਨਾਂ ਜੀ ਮਹਾਰਾਜ ਸਿੰਘ ਔਸਲਾ ਤੇ ਅੱਜ ਦਾ ਮੇਨ ਮਕਸਦ ਇਹੀ ਆ ਜੀ ਤੇ ਮਹਾਰਾਜ ਜੀ ਦੇ ਸਾਹਮਣੇ ਇਹ ਆਪਣੇ ਟਾਰਗੇਟ ਤੇ ਪਹੁੰਚੇ ਹੋਏ ਉਹਨਾਂ ਦੀ ਸ਼ੁਕਰਾਨਤਾ ਕਰਨੀ ਤੇ ਬਸ ਜੀ ਇਹ ਬਹੁਤ ਜਿਆਦਾ ਕਿਰਪਾ ਹੋਈ ਸੀ ਕਿਥੇ ਜੋਬ ਲੱਗੀ ਤੇ ਕਿਹਨਾਂ ਲੱਗੋਗੇ ਬੇਦੋਸ ਸਿੱਖ ਦੇ ਤੌਰ ਤੇ ਤੁਹਾਨੂੰ ਜੋਬ ਮਿਲੀ ਹੈ ਕਿੰਨਾ ਤਾਂ ਮਾਣ ਮਹਿਸੂਸ ਕਰਦੇ ਸਭ ਤੋਂ ਪਹਿਲਾਂ ਜੀ ਜੀ ਸਭ ਤੋਂ ਪਹਿਲਾਂ ਜੀ ਗੁਰੂ ਰਾਮਦਾਸ ਜੀ ਦੀ ਕਿਰਪਾ ਨਾਲ ਇਹ ਆਪ੍ਰਮਾਂਜਲ ਤੇ ਪਹੁੰਚਿਆ ਗਿਆ ਤੇ ਸਿੱਖ ਹੋਣ ਦੇ ਤੇ ਤੇ ਸਭ ਤੋਂ ਵੱਧ ਮਾਣ ਮੰਨੋ ਮੇਰੀ ਫੈਮਿਲੀ ਦਾ ਤੇ ਮੇਰੀ 에ਰਲਾਈਨਾਂ ਜੀ ਰਾਇਨੇਰ ਯੂਰਪ ਦੀ ਸਭ ਤੋਂ ਵੱਡੀ ਕਹਿ ਸਕਦੇ ਤੇ ਸਭ ਤੋਂ ਵੱਧ ਪੈਸੰਗਰਾਂ ਦੇ ਰਸਤੇ ਟ੍ਰਾਂਸਪੋਰਟ ਕਰਦੇ ਤੇ ਸਾਰੀ ਯੂਰਪ ਦੇ ਵਿੱਚ ਜੀ ਆਪਰੇਟ ਅਸੀਂ ਕਰਦੇ ਜੀ ਸਫਰ ਕਿਵੇਂ ਦਾ ਹੈ ਅੱਜ ਸ਼ੁਰੂਆਤੀ ਦੌਰ ਦੇ ਵਿੱਚ ਸਫਰ ਕਿਵੇਂ ਸ਼ੁਰੂ ਹੋਇਆ ਮਹਾਰਾਜ ਜੀ ਦੀ ਕਿਰਪਾ ਨਾਲ ਜੀ ਬਹੁਤ ਸ਼ਾਨਦਾਰ ਜੀ ਕਿੰਨੀ ਕਿੰਨੀ ਮਿਹਨਤ ਕਿੰਨੇ ਕੰਮ ਕੰਪੀਟੀਸ਼ਨ ਕਿੰਨਾ ਟਕੂ ਕਿ ਜਦੋਂ ਕੋਰਸ ਕੀਤਾ ਜਾਂ ਪੜ੍ਹਾਈ ਕੀਤੀ ਪ੍ਰਾਇਤਵਰ ਕੋਰਸ ਸ਼ੁਰੂ ਹੋਇਆ ਤਾਂ ਕਿੰਨਾ ਸਮਾਂ ਲੱਗਿਆ ਔਰ ਕਿੰਨੀ ਕਿੰਨੀ ਮਿਹਨਤ ਕਰਨੀ ਦੇਖੋ ਜੀ ਮਿਹਨਤ ਬਿਨ ਬਗੈਰ ਕੋਈ ਕੁਝ ਨਹੀਂ ਹੋ ਸਕਦਾ ਤੇ ਇਸ ਆਪਣੇ ਟਾਰਗੇਟ ਤੇ ਪਹੁੰਚਣ ਲਈ ਬਹੁਤ ਹੀ ਛੋਟੀ ਗੱਲ ਨਹੀਂ ਪਰ ਬਹੁਤ ਹੀ ਵੱਡੀ ਗੱਲ ਨਹੀਂ ਸਭ ਤੋਂ ਤਗੜਾ ਐਡਵਾਈਸ ਜੇ ਮੈਂ ਕਿਸੇ ਨੂੰ ਵੀ ਦੇਣਾ ਹੋਵੇ ਉਹ ਇਹੀ ਆ ਵੀ ਜਿਹੜੀ ਚੀਜ਼ ਆ ਵੀ ਤੁਹਾਨੂੰ ਪੂਰਾ ਕਹਿ ਲੋ ਚਾਹਵਾ ਇਹ ਚਾਹੇ ਉਹ ਫੇ ਚੀਜ਼ ਜਿੰਨੀ ਮਾਝੀ ਓਖੀ ਹੋਵੇ ਤੁਸੀਂ ਕਰ ਸਕਦੇ ਤੇ ਪਰ ਮਿਹਨਤ ਬਿਨ ਬਗੈਰ ਕੁਝ ਨਹੀਂ ਹੋ ਸਕਦਾ